ਫਰਿੱਜ ਅੱਜ ਕੱਲ੍ਹ ਹਰ ਘਰ ਦੀ ਲੋੜ ਬਣ ਚੁੱਕਾ ਹੈ। ਗਰਮੀਆਂ ਵਿੱਚ ਠੰਡਾ ਪਾਣੀ ਪੀਣ ਤੋਂ ਲੈ ਕੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੰਬੇ ਸਮੇਂ ਤੱਕ ਸੁਰੱਖਿਅਤ ਰੱਖਣ ਲਈ ਇਹ ਬਹੁਤ ਕੰਮ ਆਉਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਘਰ ਵਿੱਚ ਪਿਆ ਫਰਿੱਜ ਕਦੇ ਵੀ ਧਮਾਕਾ ਕਰ ਸਕਦਾ ਹੈ? ਇਹ ਗੱਲ ਸੁਣਨ ਵਿੱਚ ਅਜੀਬ ਲੱਗ ਸਕਦੀ ਹੈ, ਪਰ ਇਹ ਹਕੀਕਤ ਹੈ ਅਤੇ ਕਈ ਵਾਰ ਐਸੇ ਹਾਦਸੇ ਹੋ ਚੁੱਕੇ ਹਨ। ਕੰਪਰੈਸਰ ਦਾ ਓਵਰਹੀਟ ਹੋਣਾ। ਫਰਿੱਜ ਵਿੱਚ ਲੱਗਾ ਕੰਪਰੈਸਰ ਜੇ ਲਗਾਤਾਰ ਬਿਨਾਂ ਰੁਕੇ ਕੰਮ ਕਰੇ ਜਾਂ ਬਹੁਤ ਵੱਧ ਗਰਮ ਹੋ ਜਾਵੇ ਤਾਂ ਉਸ ਵਿੱਚ ਧਮਾਕਾ ਹੋ ਸਕਦਾ ਹੈ। ਗੈਸ ਦਾ ਲੀਕ ਹੋਣਾ। ਕੂਲਿੰਗ ਲਈ ਵਰਤੀ ਜਾਂਦੀ ਗੈਸ, ਜਿਵੇਂ ਕਿ R600A, ਜੇ ਲੀਕ ਹੋ ਜਾਵੇ ਅਤੇ ਨੇੜੇ ਕੋਈ ਚਿੰਗਾਰੀ ਹੋਵੇ ਤਾਂ ਫਟਣ ਦਾ ਖਤਰਾ ਹੋ ਜਾਂਦਾ ਹੈ। ਬਿਜਲੀ ਦੀ ਤਾਰਬੰਦੀ 'ਚ ਖਰਾਬੀ। ਜੇ ਪੁਰਾਣੀ ਜਾਂ ਘਟੀਆ ਤਾਰਬੰਦੀ ਹੋਵੇ ਤਾਂ ਚਿੰਗਾਰੀ ਨਾਲ ਗੈਸ ਲੀਕ ਹੋਣ ਦੀ ਸਥਿਤੀ ਵਿੱਚ ਧਮਾਕਾ ਹੋ ਸਕਦਾ ਹੈ। ਗਲਤ ਰੱਖ ਰਖਾਵ। ਜੇ ਫਰਿੱਜ ਨੂੰ ਬਿਲਕੁਲ ਕੰਧ ਨਾਲ ਲਾ ਦਿੱਤਾ ਜਾਵੇ ਜਾਂ ਉਸ ਵਿੱਚ ਬਹੁਤ ਵੱਧ ਸਮਾਨ ਰੱਖ ਦਿੱਤਾ ਜਾਵੇ ਤਾਂ ਹਵਾਈ ਗਤੀ ਰੁਕ ਜਾਂਦੀ ਹੈ, ਜਿਸ ਨਾਲ ਮਸ਼ੀਨ ਤੇ ਜ਼ਰੂਰਤ ਤੋਂ ਵੱਧ ਦਬਾਅ ਪੈਂਦਾ ਹੈ। ਭਾਰਤ ਹੀ ਨਹੀਂ, ਦੁਨੀਆ ਭਰ ਵਿੱਚ ਐਸੇ ਕਈ ਕੇਸ ਆ ਚੁੱਕੇ ਹਨ ਜਿੱਥੇ ਫਰਿੱਜ ਦੇ ਧਮਾਕੇ ਨਾਲ ਘਰਾਂ ਨੂੰ ਅੱਗ ਲੱਗੀ, ਲੋਕ ਜ਼ਖਮੀ ਹੋਏ ਤੇ ਵੱਡਾ ਨੁਕਸਾਨ ਹੋਇਆ। ISI mark ਵਾਲਾ ਹੀ ਫਰਿੱਜ ਖਰੀਦੋ, ਠੀਕ ਵੋਲਟੇਜ ਸਟੇਬਲਾਈਜ਼ਰ ਲਗਾਓ, ਸਮੇਂ-ਸਮੇਂ ਤੇ ਸਰਵਿਸ ਕਰਵਾਉਣੀ ਲਾਜ਼ਮੀ ਬਣਾਓ, ਫਰਿੱਜ ਨੂੰ ਕੰਧ ਤੋਂ ਥੋੜ੍ਹਾ ਦੂਰ ਰੱਖੋ। ਜੇ ਗੈਸ ਦੀ ਗੰਧ ਜਾਂ ਤਾਪ ਦਾ ਅਹਿਸਾਸ ਹੋਵੇ ਤਾਂ ਤੁਰੰਤ ਪਲੱਗ ਕੱਢ ਦਿਓ। ਸਥਾਨਕ ਮਕੈਨਿਕ ਦੀ ਥਾਂ ਕੰਪਨੀ ਤੋਂ ਹੀ ਸਰਵਿਸ ਲਵੋ।